ਸਤਲੁਜ ਦਰਿਆ ਨੂੰ ਵੀ ਸਾਂਭ ਕੇ ਰੱਖਿਆ ਜਾ ਸਕਦਾ। ਹੁਣ ਮੈਂ 2 ਮਿੰਟ ਲਾ ਕੇ ਸਾਰੀ ਕਹਾਣੀ ਸਮਝਾਉਣ ਦੀ ਕੋਸ਼ਿਸ਼ ਕਰਾਂਗਾ। ਜਿੱਥੋਂ ਇਹ ਮਾਨਸਰੋਵਰ ਝੀਲ ਵਿੱਚੋਂ ਨਿਕਲ ਕੇ ਆਉਂਦਾ, ਪੰਜਾਬ ਵਿੱਚ ਦਾਖਲ ਹੁੰਦਾ, ਅਨੰਦਪੁਰ ਸਾਹਿਬ ਦੇ ਉੱਪਰੋਂ ਦੀ ਹੁੰਦਾ ਹੋਇਆ, ਨਿਰਮੋਹ ਸ਼ਾਹੀ ਟਿੱਬੀ ਚਮਕੌਰ ਸਾਹਿਬ ਤੋਂ ਹੁੰਦਾ ਹੋਇਆ, ਫਿਰ ਇਹ ਰੋਪੜ ਵੱਲ ਨੂੰ ਤੇ ਲੁਧਿਆਣਾ ਤੇ ਮੁੜ ਕੇ ਆਪਣੇ ਹਰੀਕੇ ਪੱਤਣ ਤੱਕ ਆਉਂਦਾ। ਹਰੀਕੇ ਪੱਤਣ ਤੇ ਆਉਂਦਾ ਹੈ ਤੇ ਉਹ ਜਿਹੜਾ ਬਿਆਸ ਦਰਿਆ ਆਉਂਦਾ, ਬਿਆਸ ਦਰਿਆ ਤੇ ਸਤਲੁਜ ਦਰਿਆ ਹਰੀਕੇ ਪੱਤਣ ਤੇ ਆ ਕੇ ਸੰਗਮ ਬਣ ਜਾਂਦਾ। ਉੱਥੇ ਬਿਆਸ ਦਰਿਆ ਖਤਮ ਹੋ ਜਾਂਦਾ ਹੈ ਤੇ ਸਤਲੁਜ ਰਹਿ ਜਾਂਦਾ। ਉਸ ਤੋਂ ਬਾਅਦ ਰਾਵੀ ਚੱਲਦਾ ਹੈ, ਰਾਵੀ ਆਉਂਦਾ ਹੋਇਆ ਚਨਾਬ ਵਿੱਚ ਰਲਦਾ ਹੈ, ਉਧਰੋਂ ਜਿਹਲਮ ਆਉਂਦਾ ਹੋਇਆ ਚਨਾਬ ਵਿੱਚ ਰਲਦਾ ਤੇ ਚਨਾਬ ਥੱਲੇ ਆ ਕੇ ਇਸੇ ਸਤਲੁਜ ਵਿੱਚ ਚੱਲਦਾ ਹੈ। ਤੇ ਸਤਲੁਜ ਤੇ ਚਨਾਬ ਦਾ ਜਿੱਥੇ ਸੰਗਮ ਹੁੰਦਾ ਮੁਲਤਾਨ ਦੇ ਉਤਲੇ ਪਾਸੇ ਜਾ ਕੇ, ਉਸ ਤੋਂ ਬਾਅਦ ਇਹ ਦਰਿਆ ਅਰਬ ਸਾਗਰ ਵਿੱਚ ਡਿੱਗ ਪੈਂਦਾ। ਇੰਨਾ ਲੰਬਾ ਚੌੜਾ ਦਰਿਆ ਹੈ, ਪੰਜਾਬ ਦੀ ਰੀੜ੍ਹ ਦੀ ਹੱਡੀ ਹੈ। ਇਹਦੇ ਪਾਣੀ ਨੂੰ ਸਾਂਭਣ ਦੀ ਯੋਜਨਾ ਜ਼ਰੂਰ ਬਣਾਉਣੀ ਚਾਹੀਦੀ ਹੈ। ਅਸੀਂ ਇਹ ਕਹਿ ਸਕਦੇ ਹਾਂ ਕਿ ਜੇਕਰ 5-5 ਕਿਲੋਮੀਟਰ ਦੀ ਦੂਰੀ ਤੇ ਜਾਂ 10 ਕਿਲੋਮੀਟਰ ਦੀ ਦੂਰੀ ਤੇ ਛੋਟੇ-ਮੋਟੇ ਡੈਮ ਬਣਾ ਕੇ ਅਸੀਂ ਜਦੋਂ ਇਹ ਪ੍ਰੋਗਰਾਮ ਦਿੰਨੇ ਆਂ ਤਾਂ ਲੋਕੀ ਇਸ ਪ੍ਰੋਗਰਾਮ ਨੂੰ ਵਰਤਦੇ ਜ਼ਰੂਰ ਆ, ਪਰ ਉਹਨੂੰ ਲਾਗੂ ਕਰਨ ਦੀ ਗੱਲ ਨਹੀਂ ਕਰਦੇ। 5-10 ਕਿਲੋਮੀਟਰ ਦੇ ਬਾਅਦ ਛੋਟੇ ਡੈਮ ਬਣਾ ਕੇ ਇਹਨੂੰ ਪਾਣੀ ਨੂੰ ਸਾਂਭਣ ਯੋਗ ਬਣਾਇਆ ਜਾ ਸਕਦਾ ਹੈ। ਜਿੰਨਾ ਲੰਬਾ ਹੈ, ਉਹਦੇ ਨਾਲ ਪੱਕੇ ਬੰਨ੍ਹ ਬਣਾਏ ਜਾ ਸਕਦੇ ਨੇ। ਜੇਕਰ ਦੁਨੀਆ ਵਿੱਚ ਹੋਰ ਦੇਸ਼ ਜਿੱਥੇ ਮਹਾਨਗਰ ਵਸੇ ਹੋਏ ਨੇ, ਉਹਨਾਂ ਦੇ ਵਿੱਚੋਂ ਦਰਿਆ ਤੇ ਨਦੀਆਂ ਲੰਘਦੀਆਂ ਨੇ, ਉਹਨਾਂ ਨੂੰ ਵਧੀਆ ਸੋਹਣੇ ਤਰੀਕੇ ਨਾਲ ਸੰਭਾਲ ਸਕਦੇ ਆ, ਤਾਂ ਸਾਡਾ ਦੇਸ਼ ਮਾੜਾ ਨਹੀਂ ਹੈ। ਪਰ ਜੇਕਰ ਚਲਾਉਣ ਵਾਲੀਆਂ ਨੀਤੀਆਂ ਸਾਫ਼ ਸੁਥਰੀਆਂ ਹੋਣ ਤੇ ਇਸ ਪਾਣੀ ਨੂੰ ਸਾਂਭਿਆ ਜਾ ਸਕਦਾ ਹੈ। ਉੱਥੇ ਜਿੱਥੇ ਡੈਮ ਬਣਨਗੇ, ਉੱਥੇ ਜਿਹੜੇ ਜਲ ਜੀਵ ਨੇ, ਉਹਨਾਂ ਦਾ ਪਾਲਣ ਪੋਸ਼ਣ ਕਰਕੇ ਕਮਾਈ ਵੀ ਕੀਤੀ ਜਾ ਸਕਦੀ ਹੈ। ਜਿਸ ਤਰੀਕੇ ਨਾਲ ਸਾਡੀ ਭਾਰਤ ਮਾਲਾ, ਭਾਰਤ ਦੇ ਵਿੱਚ ਐਡੀ ਵੱਡੀ ਰੋਡ ਸੜਕ ਬਣਾਈ ਜਾ ਰਹੀ ਹੈ, ਜਿੱਥੇ ਜ਼ਮੀਨ ਪ੍ਰਾਪਤੀ ਨਹੀਂ ਹੁੰਦੀ, ਉਹ ਜ਼ਮੀਨ ਖਰੀਦ ਕੇ ਉਹ ਸੜਕ ਨੂੰ ਬਣਾਇਆ ਜਾ ਰਿਹਾ ਹੈ। ਬਹੁਤ ਵਧੀਆ ਤੇ ਚੰਗਾ ਉਪਰਾਲਾ ਹੈ। ਇਸ ਤਰੀਕੇ ਨਾਲ ਜਿੱਥੇ ਜਿੱਥੇ ਇਸ ਦਰਿਆ ਦੀ ਜ਼ਮੀਨ ਲੋਕਾਂ ਨੇ ਪੱਧਰੀ ਕਰਕੇ ਵਾਹੀ ਯੋਗ ਬਣਾ ਲਿੱਤੀ ਹੈ, ਤਾਂ ਸਰਕਾਰ ਜੇ ਚਾਹਵੇ ਤਾਂ ਉਹਨੂੰ ਖਰੀਦ ਕੇ ਉਹਦਾ ਉਚਿਤ ਮੁੱਲ ਦੇ ਕੇ ਵੀ ਇਸ ਦਰਿਆ ਨੂੰ ਸਾਂਭਣ ਦਾ ਕੰਮ ਕੀਤਾ ਜਾ ਸਕਦਾ ਹੈ। ਹਰ ਸਾਲ ਬਾਅਦ ਇਹਦਾ ਕੀਤੇ ਗਏ ਨੁਕਸਾਨ ਦਾ ਭਰਪਾਈ ਕਰਨੀ ਨਾਲੋਂ ਬਿਹਤਰ ਹੈ ਕਿ ਇੱਕ ਵਾਰ ਖਰਚ ਕਰਕੇ ਪੱਕੇ ਤੌਰ ਤੇ ਪ੍ਰਬੰਧ ਕਰ ਲਿਆ ਜਾਵੇ ਤੇ ਪਾਣੀ ਨੂੰ ਸਾਂਭਣ ਯੋਗ ਤੇ ਉਹ ਬਣਾਇਆ ਜਾਵੇ ਜਿਹਦੇ ਨਾਲ ਨੁਕਸਾਨ ਨਾ ਹੋ ਸਕੇ। ਜੀ। ਇਹ ਇੱਕ ਯੋਜਨਾਬੰਦੀ ਵੀ ਹੈਗੀ। ਹਾਂ ਜੀ। ਇਸ ਤੋਂ ਇਲਾਵਾ ਮੈਂ ਇੱਕ ਹੋਰ ਉਦਾਹਰਨ ਵੀ ਦਿਆਂ ਕਿ ਸਾਡੇ ਰਾਸ਼ਟਰਪਤੀ ਹੋਏ ਨੇ ਅਬਦੁਲ ਕਲਾਮ ਜੀ, ਉਹਨਾਂ ਨੇ ਇੱਕ ਯੋਜਨਾ ਦਿੱਤੀ ਸੀ ਕਿ ਸਾਰੇ ਦੇਸ਼ ਆਪਣੇ ਦਰਿਆਵਾਂ ਨੂੰ ਰਲਾ ਦਿੱਤਾ ਜਾਵੇ ਤਾਂ ਪਾਣੀ ਜਿਹੜਾ ਅੰਦਰ ਅੰਦਰ ਜਾਏਗਾ, ਬਾਹਰ ਨੁਕਸਾਨ ਨਹੀਂ ਕਰੇਗਾ। ਉਹ ਵੀ ਯੋਜਨਾ ਠੀਕ ਹੈ, ਪਰ ਗੱਲ ਤਾਂ ਇਹ ਵੀ ਸਾਨੂੰ ਇਹਨੂੰ ਲਾਗੂ ਕੌਣ ਕਰਦਾ ਹੈ।